ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਭਗਤ ਸੋਹਣ ਹਰ ਕੇ ਗੁਣ ਗਾਵਹਿ, ਸਦਾ ਕਰੇ ਜੈਕਾਰਾ ਰਾਮ। ਪਰਮਾਤਮਾ ਦਾ ਕੰਮ ਸਦਾ ਪਰਮਾਤਮਾ ਹੀ ਕਰਦਾ। ਮਨੁੱਖ ਵਿੱਚ ਕੋਈ ਸਮਰੱਥਾ ਨਹੀਂ ਕਿ ਉਹ ਆਪਣੀ ਮਰਜ਼ੀ ਨਾਲ ਕੋਈ ਕਾਰਜ ਕਰ ਸਕੇ। ਸਦਾ ਉਹ ਹੀ ਪਰਮਾਤਮਾ ਹੀ ਮਨੁੱਖ ਕੋਲੋਂ ਜੋ ਵੀ ਕਾਰਜ ਆ ਉਹ ਕਰਵਾਉਂਦਾ। ਪਰਮਾਤਮਾ ਆਪਣੇ ਸੇਵਕਾਂ ਦੀ ਬੜੀ ਰੱਖਿਆ ਕਰਦਾ, ਜਿਹੜੇ ਉਸ ਦੀ ਸੇਵਾ ਕਰਦੇ ਆ, ਸਿਫਤ ਸਲਾਹ ਕਰਦੇ ਆ। ਪਰਮਾਤਮਾ ਜੋ ਵੀ ਉਹਨਾਂ ਕੋਲੋਂ ਕਾਰਜ ਕਰਵਾਉਂਦਾ, ਉਸ ਨਾਲ ਸੰਸਾਰ ਵਿੱਚ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ, ਸਾਰੇ ਸੰਸਾਰ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਗੱਲ ਕਰ ਰਿਹਾ ਸੀ ਸੰਦੀਪ ਸਿੰਘ ਸੰਨੀ, ਇੱਕ ਦੁਕਾਨਦਾਰ ਜੋ ਆਪਣੇ ਕੰਮ 'ਤੇ ਜਾਂਦਾ, ਅੱਗੇ ਕੀ ਦੇਖਦਾ ਕਿ ਉੱਥੇ ਸੁਧੀਰ ਸੂਰੀ ਦਾ ਆਪਣਿਆਂ ਦੇ ਨਾਲ ਹੀ, ਮੰਦਰ ਦੀ ਕਮੇਟੀ ਦੇ ਨਾਲ ਹੀ ਬਹਿਸਬਾਜ਼ੀ ਹੁੰਦੀ ਆ, ਉਹ ਉੱਥੇ ਧਰਨਾ ਲਾ ਕੇ ਬੈਠ ਜਾਂਦਾ। ਹੁਣ ਇਹ ਸੰਦੀਪ ਸਿੰਘ ਸੰਨੀ, ਇਹਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਤੇ ਕੋਈ ਖਿਆਲ ਇੱਦਾਂ ਦਾ ਸੀ ਨਹੀਂ, ਨਾ ਕੋਈ ਇਹ ਪ੍ਰੀ ਪਲੈਨ ਧਰਨਾ ਸੀ, ਨਾ ਕੋਈ ਪ੍ਰੀ ਪਲੈਨ ਉੱਥੇ ਕੋਈ ਸੁਧੀਰ ਸੂਰੀ ਦਾ ਆਉਣ ਦਾ ਕੋਈ ਪ੍ਰੋਗਰਾਮ ਸੀ। ਫਿਰ ਇਹ ਜਿਹੜਾ ਕਾਰਜ ਹੋਇਆ, ਇਸ ਪਿਛਲੇ ਰਾਜ ਨੂੰ ਆਪਾਂ ਕੀ ਕਹਿ ਸਕਦੇ ਹਾਂ? ਇਹੀ ਕਹਿ ਸਕਦੇ ਹਾਂ ਕਿ ਜੋ ਪਰਮਾਤਮਾ ਨੇ ਕਾਰਜ ਕਰਾਉਣਾ ਔਰ ਜੋ ਵੀ ਇਨਸਾਨ ਆ, ਜਿੱਥੇ ਉਸਦੇ ਸਵਾਸ ਜਾਣੇ ਆ ਅਤੇ ਜਿਸ ਦੇ ਕੋਲੋਂ ਸਵਾਸ ਜਾਣੇ ਆ, ਇਹ ਸਾਰਾ ਕਾਰਜ ਜੋ ਪਰਮਾਤਮਾ ਨੇ ਆਪ ਮਿੱਥਿਆ ਹੁੰਦਾ। ਭਾਣਾ ਵਾਪਰਿਆ। ਸੰਦੀਪ ਸੰਨੀ ਨੇ ਜਦੋਂ ਦੇਖਿਆ ਕਿ ਸੁਧੀਰ ਸੂਰੀ ਉੱਥੇ ਬੈਠਾ, ਤੇ ਜੋ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਸੇਵਿਆ ਅੰਤ ਲਏ ਛਡਾਇਆ। ਤੇ ਉਹ ਹੰਕਾਰੀਆਂ ਦਾ ਹੰਕਾਰ ਤੋੜਨ ਵਾਲਾ ਵੀ ਪਰਮਾਤਮਾ, ਜੋ ਸੁਧੀਰ ਸੂਰੀ ਇੱਕ ਸਰਕਾਰਾਂ ਦੇ ਨਸ਼ੇ, ਤਾਕਤ ਦੇ ਨਸ਼ੇ ਦੇ ਵਿੱਚ, ਹੰਕਾਰ ਦੇ ਵਿੱਚ ਆਪਣੀ ਮੌਤ ਨੂੰ ਭੁੱਲ ਚੁੱਕਾ ਸੀ। ਪਰ ਪਰਮਾਤਮਾ ਨੇ ਤੇ ਉਹ ਵੇਲਾ ਲਿਆਉਣਾ ਸੀ। ਜਿਸ ਤਰ੍ਹਾਂ ਹਰਨਾਕਸ਼ ਨੂੰ ਮਾਰਨ ਵਾਸਤੇ ਨਰਸਿੰਘ ਨੇ ਅਵਤਾਰ ਲਿਆ, ਜੋ ਵੀ ਉਹਨੇ ਵਰ ਮੰਗੇ ਸੀ, ਉਹਨਾਂ ਵਰਾਂ ਦੇ ਮੁਤਾਬਕ ਉਹ ਕਿਸੇ ਕੋਲੋਂ ਵੀ ਮਰ ਨਹੀਂ ਸਕਦਾ। ਉਸਨੇ ਵਰ ਮੰਗੇ ਹੋਏ ਸਨ, ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਉੱਪਰ ਜ਼ਮੀਨ ਮਰਾਂ, ਨਾ ਆਸਮਾਨ ਮਰਾਂ, ਨਾ ਜਲ ਮਰਾਂ, ਨਾ ਥਲ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ। ਪਰ ਜੋ ਪਰਮਾਤਮਾ ਆ, ਉਹਨੇ ਤੇ ਇਹ ਜੋ ਜੀਵ ਪੈਦਾ ਕੀਤਾ, ਉਹਨੇ ਇੱਕ ਦਿਨ ਇਸ ਨੂੰ ਵਾਪਸ ਖੜਨਾ ਆ। ਕਿਉਂਕਿ ਗੁਰੂ ਸਾਹਿਬ Guru Granth ਸਾਹਿਬ ਵਿੱਚ ਪੰਕਤੀ ਦਰਜ ਕਰਦੇ ਹਨ ਕਿ ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੇ ਕਾ ਭਾਣਾ। ਕਿ ਜਿਸ ਨੇ ਇਹ ਮਨੁੱਖਾ ਜੀਵਨ ਬਖਸ਼ਿਆ, ਉਸਨੇ ਇੱਕ ਦਿਨ ਇਹ ਵਾਪਸ ਵੀ ਲੈਣਾ ਆ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੇ ਕਾ ਭਾਣਾ। ਤੇ ਸਰੀਰ ਤੇ ਵਾਪਸ ਜਾਣਾ ਆ, ਤੇ ਭਾਣਾ ਉਸ ਅਕਾਲ ਪੁਰਖ ਦਾ ਵਰਤਣਾ। ਹੁਣ ਆਪਾਂ ਜੋ ਵੀ ਕਹਿ ਲਈਏ, ਸੁਧੀਰ ਸੂਰੀ ਦਾ ਉਸ ਦਿਨ ਉੱਥੇ ਅੰਤਲਾ ਸਮਾਂ ਸੀ, ਅਖੀਰਲਾ ਸਮਾਂ ਸੀ, ਤੇ ਜਰੀਆ ਜੋ ਬਣਨਾ ਸੀ ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਸੇਵਕ ਨੂੰ ਹੁਕਮ ਕਰਦੇ ਆ ਕਿ ਭਾਈ ਇਹ ਹੁਣ ਹੱਦੋਂ ਵੱਧ ਵੱਧ ਚੁੱਕਾ ਆ, ਇਹ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਖਿਲਾਫ ਵੀ ਬੋਲ ਰਿਹਾ, ਹਰ ਇੱਕ ਸਿੱਖ ਦੇ ਖਿਲਾਫ ਬੋਲ ਰਿਹਾ, ਤੇ ਹੁਣ ਇਹ ਸਜ਼ਾ ਦਾ ਪਾਤਰ ਆ ਤੇ ਇਹਦਾ ਹੁਣ ਅਖੀਰਲਾ ਸਮਾਂ ਆ ਗਿਆ। ਇਹ ਜਿਹੜੀ ਸੇਵਾ ਆ ਸੰਦੀਪ ਸਿੰਘ, ਇਹ ਤੇਰੇ ਜ਼ਿੰਮੇ ਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਸਦੇ ਮਸਤਕ ਦੇ ਵਿੱਚ ਇਹ ਗੱਲ ਜਿਹੜੀ ਆ ਬਿਠਾ ਦਿੰਦੇ ਆ, ਤੇ ਉਹ ਜਾ ਕੇ ਆਪਣਾ ਲਾਇਸੈਂਸ ਵਾਲਾ ਪਿਸਟਲ ਜਾਂ ਹੋਵੇ ਕਿਸੇ ਨੇ ਉਹਨੂੰ ਕੋਈ ਹਥਿਆਰ ਦਿੱਤਾ ਹੋਵੇ, ਉਸਦੇ ਘਰ ਦੇ ਵਿੱਚ ਪਹਿਲਾਂ ਹੀ ਹਥਿਆਰ ਪਿਆ, ਲਾਇਸੈਂਸੀ ਹਥਿਆਰ ਦੇ ਨਾਲ ਲਿਆ ਕੇ ਅਤੇ ਉਹ ਸੁਧੀਰ ਸੂਰੀ ਦੇ ਉੱਤੇ ਫਾਇਰਿੰਗ ਕਰਦਾ ਅਤੇ ਸੁਧੀਰ ਸੂਰੀ ਦਾ ਅੰਤ ਹੋ ਜਾਂਦਾ। ਇਸ ਨੂੰ ਪਰਮਾਤਮਾ ਦਾ ਭਾਣਾ ਕਹਿਣਾ ਬਣਦਾ, ਕਿਉਂਕਿ ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੇ ਕਾ ਭਾਣਾ। ਅਖੀਰਲਾ ਸਮਾਂ ਆ ਚੁੱਕਾ ਸੀ ਸੁਧੀਰ ਸੂਰੀ ਦਾ, ਇਸ ਸੰਸਾਰ ਤੋਂ ਤੇ ਜਾਣਾ ਹੀ ਆ। ਅਤੇ ਹੰਕਾਰ ਜਿਹੜਾ ਆ ਉਹ ਵੀ ਵੱਡੇ ਵੱਡੇ ਹੰਕਾਰੀਆਂ ਦਾ ਉਹਨੇ ਹੰਕਾਰ ਤੋੜਿਆ ਹਰਨਾਕਸ਼ ਵਰਗਿਆਂ ਦਾ, ਨਰਸਿੰਘ ਦਾ ਰੂਪ ਧਾਰ ਕੇ, ਨਰਸਿੰਘ ਦਾ ਰੂਪ ਧਾਰ ਕੇ ਉਹਨੇ ਹਰਨਾਕਸ਼ ਨੂੰ ਸਜ਼ਾ ਦਿੱਤੀ ਹੈ, ਗੁਰਬਾਣੀ ਵਿੱਚ ਪੰਕਤੀਆਂ ਦਰਜ ਹੈ। ਸੋ ਇਹ ਜੋ ਭਾਣਾ ਵਾਪਰਿਆ, ਇਸ ਦੇ ਪਿੱਛੇ ਸੰਦੀਪ ਸਿੰਘ ਦੀ ਸੇਵਾ ਜੋ ਆ ਇਹ ਲਿਖੀ ਹੋਈ ਸੀ, ਇਹ ਸੇਵਾ ਉਸਨੇ ਕਰਨੀ ਸੀ। ਫਿਰ ਜੋ ਭਾਣਾ ਵਾਪਰਦਾ, ਸੂਬਾ ਸਿੰਘ ਜੋ ਇੰਸਪੈਕਟਰ ਸੀ, ਪਤਾ ਨਹੀਂ ਕਿਹੜੀ ਪੋਸਟ 'ਤੇ ਰਿਟਾਇਰ ਹੋਇਆ ਅਹੁਦੇ 'ਤੇ, ਪਰ ਜਦੋਂ ਇਹ ਤਰਨਤਾਰਨ ਏਰੀਏ ਦੇ ਵਿੱਚ ਲੱਗਾ ਹੋਇਆ ਸੀ ਅਤੇ ਉੱਥੇ ਇਸਨੇ ਬਾਬਾ ਚਰਨ ਸਿੰਘ ਜੀ ਹੁਣਾਂ ਨੂੰ ਕਾਰ ਸੇਵਾ ਵਾਲਿਆਂ ਦੇ ਪਰਿਵਾਰ ਦੇ ਨਾਲ ਅਤੇ ਉਹਨਾਂ ਦੇ ਨਾਲ ਜੋ ਕਾਰਜ ਕੀਤਾ, ਜੋ ਉਹਨਾਂ ਦੇ ਉੱਪਰ ਜ਼ੁਲਮ ਕੀਤੇ ਆ, ਉਹ ਸਾਰੀ ਦੁਨੀਆ ਜਾਣਦੀ ਆ। ਹੁਣ ਇਹ ਜੋ ਸੰਦੀਪ ਸਿੰਘ ਸੰਨੀ, ਇਹ ਜੋ ਦੁਬਾਰਾ ਜੋ ਜਨਮ ਲਿਆ ਇਹਨੇ, ਹੋ ਸਕਦਾ ਉਹਨਾਂ ਸਿੰਘਾਂ ਦੇ ਵਿੱਚੋਂ, ਸ਼ਹੀਦ ਸਿੰਘਾਂ ਦੇ ਵਿੱਚੋਂ ਕੋਈ ਰੂਹ ਆਈ ਹੋਵੇ, ਉਸਨੇ ਜਨਮ ਲਿਆ ਹੋਵੇ ਅਤੇ ਇਹ ਜਿਹੜੀ ਸੇਵਾ ਆ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਦਾ ਇਹ ਸੰਜੋਗ ਬਣਾਇਆ ਕਿ ਇੱਕ ਅੰਮ੍ਰਿਤਸਰ ਦੇ ਰਹਿਣ ਵਾਲਾ ਮਹੱਲੇ ਦੇ ਵਿੱਚ ਦੁਕਾਨਦਾਰੀ ਕਰਦਾ ਸਿੰਘ, ਪਹਿਲਾਂ ਤਾਂ ਸੁਧੀਰ ਸੂਰੀ ਦਾ ਜੋ ਅੰਤ ਆ ਉਹਦੇ ਹੱਥੋਂ ਲਿਖਿਆ ਹੁੰਦਾ ਅਤੇ ਉਹ ਕਾਰਜ ਜਿਹੜਾ ਆ ਉਹ ਹੁੰਦਾ। ਫਿਰ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਅੰਮ੍ਰਿਤਸਰ ਦੇ ਲਾਗੇ ਜੇਲ੍ਹ, ਅੰਮ੍ਰਿਤਸਰ ਤੋਂ ਲਾਗੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਜੇਲ੍ਹਾਂ ਆ, ਉਸ ਦਾ ਦਾਣਾ ਪਾਣੀ ਪਟਿਆਲਾ ਜੇਲ੍ਹ ਵਿੱਚ ਲਿਖਿਆ, ਉਹਨੂੰ ਪਟਿਆਲੇ ਜਾਣਾ ਪਿਆ। ਅਤੇ ਪਟਿਆਲੇ ਦੇ ਵਿੱਚ ਹੀ ਉਹ ਸੂਬਾ ਸਿੰਘ ਜਿਹੜਾ ਕਿ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਹੁੰਦਾ ਸੀ, ਹੁਣ ਗੁਰੂ ਪਾਤਸ਼ਾਹ ਤੇ ਜਾਣੀ ਜਾਣ ਸਨ, ਉਹਨਾਂ ਨੇ ਤਾਂ ਕੋਈ ਨਾ ਕੋਈ ਬਿੱਧ ਬਣਾਉਣੀ ਸੀ। ਫਿਰ ਇਸੇ ਸਿੰਘ ਕੋਲੋਂ ਸੇਵਾ ਲਈ ਕਿ ਇੱਕ ਤੇ ਤੂੰ ਅੱਗੇ ਕਾਰਜ ਕੀਤਾ ਹੋਇਆ ਅਤੇ ਹੁਣ ਇਹ ਦੂਸਰਾ ਵੀ ਸੇਵਾ ਜਿਹੜੀ ਆ ਇਹ ਤੇਰੇ ਜੁੰਮੇ ਲੱਗ ਗਈ ਆ, ਅਤੇ ਤੂੰ ਉਸ ਸੂਬੇ ਸਰਹੰਦ ਨੂੰ ਜੋ ਬਣਦੀ ਸਜ਼ਾ ਆ ਉਹਦਾ ਹੰਕਾਰ ਤੂੰ ਤੋੜ ਅਤੇ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸੰਨੀ ਦੇ ਹੱਥੋਂ ਵੀ ਜਿਸ ਤਰ੍ਹਾਂ ਵੀ ਹੋਇਆ ਹੋਵੇ ਉੱਥੇ, ਉਹਨਾਂ ਗੱਲਾਂ ਵੱਲ ਆਪਾਂ ਨਹੀਂ ਜਾਣਾ ਵੀ ਕਿਸ ਤਰ੍ਹਾਂ ਹੋਇਆ ਜਾਂ ਕੀ, ਕਿਉਂਕਿ ਪ੍ਰੀ ਪਲੈਨਿੰਗ 'ਤੇ ਸੰਦੀਪ ਸਿੰਘ ਸੰਨੀ ਨੇ ਕੋਈ ਵੀ ਕੰਮ ਨਹੀਂ ਕੀਤਾ। ਜੋ ਮੇਰਾ ਭਰੋਸਾ ਆ ਵੀ ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਸੇਵਾਵਾਂ ਉਹਦੇ ਕੋਲੋਂ ਲੈਣੀਆਂ ਸਨ ਅਤੇ ਇਹ ਕਾਰਜ ਜਿਹੜਾ ਆ ਸੰਦੀਪ ਸਿੰਘ ਸੰਨੀ ਕੋਲੋਂ ਕਰਵਾਇਆ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਰਵਾਇਆ। ਹੁਣ ਅੱਗੋਂ ਗੱਲ ਕਰਦੇ ਉਹਦੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਦੀ, ਜੋ ਇਸ ਵੇਲੇ ਤਰਨਤਾਰਨ ਦੇ ਵਿੱਚ ਇਲੈਕਸ਼ਨ ਲੜ ਰਹੇ ਆ ਅਤੇ ਉਸ ਨੂੰ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਪਹਿਲੀ ਗੱਲ ਤਾਂ ਇਹ ਕਿ ਮਨਦੀਪ ਸਿੰਘ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਅਸੀਂ ਕਿਤੇ ਇਹਨਾਂ ਰਾਜਨੀਤੀ ਵਿੱਚ ਆਵਾਂਗੇ। ਦੂਸਰੀ ਗੱਲ ਇਹ ਕਿ ਗੁਰੂ ਨਾਨਕ ਪਾਤਸ਼ਾਹ ਕਹਿ ਰਿਹਾ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣਾ ਤਹਾਂ ਖਾਣਾ ਨਾਨਕਾ ਸੱਚ ਹੈ। ਹੁਣ ਦੇਖੋ ਉਸਦਾ ਦਾਣਾ ਪਾਣੀ ਤਰਨਤਾਰਨ ਦੇ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਦੇ ਵਿੱਚ ਲਿਖਿਆ ਹੋਇਆ, ਕਿੱਥੇ ਕਿੱਥੇ ਉਹ ਘੁੰਮ ਰਿਹਾ, ਕਿਹੜਾ ਰੂਟ ਲੈ ਰਿਹਾ, ਕਿੱਥੇ ਸਵਾਸ ਲੈ ਰਿਹਾ। ਇਹ ਸਾਰੇ ਕਾਰਜ ਦੇ ਪਿੱਛੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਇਹ ਸਾਰੀਆਂ ਵਿਧਾਂ ਬਣਾ ਰਹੇ ਆ। ਗੁਰੂ ਨਾਨਕ ਪਾਤਸ਼ਾਹ ਦੀ ਹੀ ਇਹ ਖੇਡ ਚੱਲ ਰਹੀ ਆ ਕਿ ਉਹ ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਜਾ ਕੇ ਅਤੇ ਆਪਣਾ ਦਾਣਾ ਪਾਣੀ ਚੁਗ ਰਿਹਾ ਅਤੇ ਨਾਲ ਉਹ ਸਿਆਸਤ ਵਿੱਚ ਉਸ ਨੂੰ ਘਰੋਂ ਬੁਲਾ ਕੇ ਟਿਕਟ ਦਿੱਤੀ ਆ ਅਤੇ ਉਹ ਇਹ ਰਾਜਨੀਤੀ ਵਿੱਚ ਆਇਆ। ਹੁਣ ਤੱਕ ਤੇ ਜੋ ਕੁਛ ਆ ਇਹ ਪਰਮਾਤਮਾ ਦਾ ਭਾਣਾ ਆ। ਕੱਲ੍ਹ ਨੂੰ ਉਸ ਮਨਦੀਪ ਸਿੰਘ ਕੋਲੋਂ ਪਰਮਾਤਮਾ ਨੇ, ਗੁਰੂ ਸਾਹਿਬ ਨੇ ਕਿਸ ਤਰ੍ਹਾਂ ਦੀ ਸੇਵਾ ਲੈਣੀ ਆ, ਇਹ ਅਗਲਾ ਸਮਾਂ ਦੱਸੂਗਾ। ਹੋ ਸਕਦਾ ਉਸਦੇ ਕੋਲੋਂ ਕੋਈ ਚੜ੍ਹਦੀ ਕਲਾ ਵਾਲੇ ਕਾਰਜ ਕਰਵਾਉਣੇ ਹੋਣ। ਇਹ ਵੀ ਹੋ ਸਕਦਾ ਕਿ ਦੂਸਰੇ ਰਾਜਨੀਤਿਕ ਲੀਡਰਾਂ ਵਾਂਗੂ ਉਹਦੇ ਜੀਵਨ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਭਾਣਾ ਵਾਪਰ ਜੇ ਜਾਂ ਕੋਈ ਇਸ ਤਰ੍ਹਾਂ ਦੀ ਉਹਦੇ ਕੋਲੋਂ ਗਲਤੀ ਹੋ ਜਾਵੇ, ਜਿਹੜਾ ਕਿ ਸੰਸਾਰ ਦੇ ਵਿੱਚ ਜੋ ਸੰਦੀਪ ਸਿੰਘ ਦੀ ਇਸ ਵੇਲੇ ਚੜ੍ਹਦੀ ਕਲਾ ਹੋ ਰਹੀ ਆ, ਉਸ ਦੀ ਸ਼ੋਭਾ ਹੋ ਰਹੀ ਆ, ਉਸ ਨੂੰ ਉਹਦਾ ਭਰਾ ਜਿਹੜਾ ਆ ਇਹ ਦਾਗ ਹੀ ਨਾ ਲਾ ਦੇਵੇ। ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਇਸ ਵੇਲੇ ਜੋ ਸਾਡਾ ਫਰਜ਼ ਬਣਦਾ ਉਹ ਇਹ ਆ ਕਿ ਆਪਾਂ ਸੰਦੀਪ ਸਿੰਘ ਸਨੀ ਨੂੰ ਕੋਈ ਇਹੋ ਜਿਹਾ ਮਨੁੱਖ ਨਾ ਸਮਝੀਏ ਕਿ ਜਿਹਨੇ ਕਿ ਆਪਣੀ ਮਰਜ਼ੀ ਨਾਲ ਇਹ ਕਾਰਜ ਕੀਤਾ। ਇਹ ਮਰਜ਼ੀ ਨਹੀਂ, ਇਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਭਾਣਾ ਸੀ। ਕੋਈ ਪ੍ਰੀ ਪਲੈਨਿੰਗ ਕੰਮ ਨਹੀਂ ਸੀ। ਸੁਧੀਰ ਸੂਰੀ ਦਾ ਅਖੀਰਲਾ ਵੇਲਾ ਜਿਹੜਾ ਸੀ ਉਹ ਸੰਦੀਪ ਸਿੰਘ ਸਨੀ ਦੇ ਹੱਥੋਂ ਲਿਖਿਆ ਸੀ। ਫਿਰ ਉਸ ਤੋਂ ਬਾਅਦ ਸੂਬਾ ਸਿੰਘ ਇੰਸਪੈਕਟਰ ਦਾ ਜਿਹੜਾ ਅੰਤ ਆ ਉਹ ਸੰਦੀਪ ਸਿੰਘ ਸਨੀ ਦੇ ਹੱਥੋਂ ਲਿਖਿਆ ਸੀ। ਇਹ ਦੋ ਸੇਵਾਵਾਂ ਸੰਦੀਪ ਸਿੰਘ ਸਨੀ ਨੂੰ ਮਿਲਣੀਆਂ ਸਨ। ਉਹਨੇ ਜੇਲ੍ਹ ਦਾ ਦਾਣਾ ਪਾਣੀ ਛਕਣਾ ਸੀ। ਪਹਿਲਾਂ ਉਹਨੇ ਅੰਮ੍ਰਿਤਸਰ ਜੇਲ੍ਹ ਵਿੱਚ ਛਕਿਆ, ਹੁਣ ਉਹਦਾ ਪਟਿਆਲਾ ਜੇਲ੍ਹ ਵਿੱਚ ਦਾਣਾ ਪਾਣੀ ਲਿਖਿਆ। ਉਹ ਉੱਥੇ ਦਾਣਾ ਪਾਣੀ ਚੋਗ ਰਿਹਾ ਅਤੇ ਪਾਠ ਸਿਮਰਨ ਵੀ ਕਰ ਰਿਹਾ। ਗੁਰਸਿੱਖ ਪੂਰਾ ਗੁਰਸਿੱਖੀ 'ਤੇ ਇਸ ਵੇਲੇ ਤੱਕ ਤੇ ਚੱਲ ਰਿਹਾ। ਆਉਣ ਵਾਲੇ ਸਮੇਂ ਦਾ ਤੇ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ ਕੀ ਹੋਣਾ ਕੀ ਨਹੀਂ ਹੋਣਾ। ਸੋ ਸਾਡਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਫਰਜ਼ ਬਣਦਾ ਕਿ ਜੋ ਸੇਵਾਵਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹਦੇ ਜ਼ਿੰਮੇ ਲਿਖੀਆਂ, ਸ਼ਹੀਦ ਸਿੰਘਾਂ ਦੇ ਬਦਲੇ ਲੈਣੇ, ਤੇ ਹੋ ਸਕਦਾ ਇਹ ਕੋਈ ਆਈ ਵੀ ਸ਼ਹੀਦ ਸਿੰਘਾਂ ਦੀ ਰੂਹ ਹੋਵੇ ਜਿਸ ਨੇ ਦੁਬਾਰਾ ਜਨਮ ਲੈ ਕੇ ਇਹ ਕਾਰਜ ਕੀਤੇ ਆ, ਤੇ ਸਾਨੂੰ ਮਾਣ ਸਤਿਕਾਰ ਦੇਣਾ ਚਾਹੀਦਾ ਉਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਉਸ ਨੂੰ ਇਸ ਸੀਟ ਤੋਂ ਕਾਮਯਾਬ ਕਰਾਉਣਾ ਚਾਹੀਦਾ। ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅਸੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਔਰ ਸ਼ਹੀਦ ਸਿੰਘਾਂ ਦੇ ਜੋ ਜ਼ੁਲਮ ਹੋਏ ਆ, ਜਿਸ ਤਰ੍ਹਾਂ ਦੇ ਲਫ਼ਜ਼ ਸੂਰੀ ਨੇ ਬੋਲੇ, ਸੁਧੀਰ ਸੂਰੀ ਨੇ, ਉਸ ਨੂੰ ਜੋ ਸਜ਼ਾ ਮਿਲੀ, ਸੂਬੇ ਸਰਹੰਦ ਕਹਾਉਣ ਵਾਲੇ ਨੂੰ ਜੋ ਸਜ਼ਾ ਮਿਲੀ, ਉਸ ਦੇ ਪਿੱਛੇ ਸ਼ਹੀਦ ਸਿੰਘਾਂ ਦਾ ਪਹਿਰਾ, ਉਹਨਾਂ ਨੇ ਇਹ ਸੇਵਾਵਾਂ ਲਈਆਂ ਅਤੇ ਸਾਨੂੰ ਵੀ ਸ਼ਹੀਦ ਸਿੰਘਾਂ ਦਾ ਮਾਣ ਰੱਖਦੇ ਹੋਏ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਚਾਹੀਦੀਆਂ। ਅਤੇ ਵੱਧ ਤੋਂ ਵੱਧ ਜੇ ਤੁਸੀਂ ਇਹਨਾਂ ਵਿਚਾਰਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਮਨਦੀਪ ਸਿੰਘ ਨੂੰ ਇਸ ਜੋ ਇਲੈਕਸ਼ਨ ਆ ਇਸ ਦੇ ਵਿੱਚ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।